ਮੈਂ ਇੱਥੇ
ਹੈਂ ਮੈਮ ਅੱਜ ਦੋ ਦੋ ਕੜਾਹੀਆਂ।
ਹਾਂਜੀ। ਅੱਜ ਅਸੀਂ ਅਰਬੀ ਬਣਾਉਣ ਲੱਗੇ ਹਾਂ ਦੋ ਤਰੀਕਿਆਂ ਨਾਲ।
ਹਾਂਜੀ।
ਤੇ ਪਹਿਲਾ ਤਰੀਕਾ ਨਾਲ ਤੁਹਾਨੂੰ ਮੈਂ ਇੱਕ ਦੱਸਦੀ ਹਾਂ। ਨਾਰਮਲ ਜਿਵੇਂ ਆਪਾਂ ਮੈਂ ਮੋਟੇ-ਮੋਟੇ ਲੰਬੇ ਲੰਬੇ ਪਿਆਜ਼ ਕੱਟ ਲਏ ਆ ਤਿੰਨ ਚਾਰ।
ਹਾਂਜੀ।
ਤੇ ਮੈਂ ਨਾਲ ਹੀ ਪਾ ਦਿੰਦੀ ਹਾਂ ਅਰਬੀ।
ਅੱਛਾ ਇਹ ਆਪਾਂ ਇਕੱਠੇ ਹੀ ਪਾ ਦੇਣੀ।
ਹਾਂ, ਇਕੱਠੇ ਪਾ ਕੇ ਤੇ ਵਿੱਚ ਲੂਣ ਮਿਰਚ ਜਿਵੇਂ ਨਾਰਮਲ ਸਾਰੇ ਹੀ ਬਣਾਉਂਦੇ ਆ।
ਹਾਂਜੀ।
ਹਾਂਜੀ। ਤੇ ਇਹ ਵੀ ਅਰਬੀ ਬਹੁਤ ਸਵਾਦ ਬਣਦੀ, ਵੈਸੇ ਕਈ ਤਰੀ ਵਾਲੀ ਅਰਬੀ ਵੀ ਬਣਾਉਂਦੇ, ਪਤਾ ਤੈਨੂੰ?
ਹਾਂਜੀ ਰਸ ਮਿੱਸੀ ਜੀ।
ਰਸ ਮਿੱਸੀ ਜਿਹੀ ਹੁੰਦੀ, ਉਹ ਵੀ ਬੜੀ, ਉਹਦੀ ਤਰੀ ਬੜੀ ਸਵਾਦ ਲੱਗਦੀ ਹੈ ਨਾ।
ਹਾਂਜੀ ਬੜੀ ਵਧੀਆ ਲੱਗਦੀ ਉਹ ਤਾਂ।
ਹੂੰ ਤੇ ਉਹ ਵੀ ਸਵਾਦ ਲੱਗਦੀ, ਉਹ ਫੇਰ ਕਿਸੇ ਦਿਨ ਬਣਾਵਾਂਗੇ। ਫਿਰ ਮੈਂ ਕਿਹਾ ਅਰਬੀ ਫੈਮਿਲੀ ਦੇ ਹਿਸਾਬ ਨਾਲ ਲਿਆਂਦੀ ਤੇ ਫਿਰ ਦੋ ਹਿੱਸਿਆਂ 'ਚ ਹੀ, ਤਿੰਨਾਂ ਹਿੱਸਿਆਂ 'ਚ ਥੋੜੀ ਥੋੜੀ ਰਹਿ ਜਾਣੀ ਆ।
ਹਾਂਜੀ।
ਤੇ ਹੁਣ ਆਪਾਂ ਨਾਰਮਲ ਹੀ ਮਸਾਲੇ ਇਹਦੇ 'ਚ ਪਾ ਦੇਣੇ ਆ।
ਠੀਕ ਆ।
ਦੂਜੇ ਤਰੀਕੇ ਵਾਲੀ ਆਪਾਂ ਤੁਹਾਨੂੰ ਬਾਅਦ 'ਚ ਦੱਸਦੇ ਆ।
ਹਾਂਜੀ।
ਉਹ ਵੀ ਮੈਂ ਕਿਤੇ ਖਾਧੀ ਸੀ ਬੜੇ ਚਿਰ ਪਹਿਲਾਂ, ਸੋਚਿਆ ਮੈਂ ਟਰਾਈ ਕਰ ਲਵਾਂ ਫੇਰ।
ਹਾਂਜੀ।
ਇਹਦੇ 'ਚ ਨਾਰਮਲ ਮਸਾਲੇ ਹੀ ਪਾਉਣੇ ਬਸ, ਜੀਰਾ, ਲੂਣ ਮਿਰਚ ਤੇ ਹਲਦੀ।
ਠੀਕ ਆ।
ਲਾਲ ਮਿਰਚ ਤੇ ਮੈਂ ਕਾਲੀ ਮਿਰਚ ਵੀ ਪਸੰਦ ਕਰਦੀ ਆ। ਹਲਦੀ ਡੱਬੇ 'ਚ ਖਤਮ ਹੈ,
ਹਾਂਜੀ।
ਆਪਾਂ ਨਾਲੇ ਹਲਦੀ ਫਿਲ ਕਰ ਲੈਂਦੇ ਆ ਤੇ ਨਾਲੇ ਸਬਜ਼ੀ 'ਚ ਪਾ ਲਾਂਗੇ।
ਸਹੀ ਗੱਲ ਆ। ਆਹ ਰੈਸਪੀਆਂ ਅੱਗੇ ਜਾ ਕੇ ਬਹੁਤ ਕੰਮ ਆਉਣਗੀਆਂ ਸਾਡੇ।
ਹਾਂ, ਤੁਹਾਡੇ ਲਈ ਤਾਂ ਖਾਸ ਕਰਕੇ।
ਹਨਾ।
ਹੋਰ ਸਹੁਰਿਆਂ ਨੂੰ ਖੁਸ਼ ਕਰਨ ਦਾ ਇਹੀ ਤਾਂ ਤਰੀਕਾ ਹੁੰਦਾ।
ਸਹੀ ਗੱਲ ਏ। ਵਧੀਆ ਨਾਲੇ ਆਪਾਂ ਵੈਸੇ ਵੀ YouTube ਤੇ ਵੇਖਣੀ ਆ ਤੇ ਆਪਣਾ ਹੀ ਵਲੋਗ ਬੰਦਾ ਦਵਾ ਦਵ ਖੋਲ ਕੇ ਨਾਲੇ ਆਪਾਂ ਨੂੰ ਪਤਾ ਹੁੰਦਾ ਵੀਡੀਓ।
ਸਹੀ ਗੱਲ।
ਹਨਾ ਮਿੰਟੋ ਮਿੰਟ ਵੇਖ ਕੇ ਚਲੋ ਵੀ ਸਬਜ਼ੀ ਬਣਾ ਲੋ। ਨਾਲੇ ਸਿੱਧਾ ਤਰੀਕੇ ਨਾਲ ਆਪਾਂ ਦੱਸਿਆ ਹੋਇਆ ਆਪਾਂ ਕੋਈ ਵਿਲ ਵਿੰਗ ਵੱਲ ਨਹੀਂ ਪਾਏ ਹੋਏ ਹਨਾ।
ਹਾਂ, ਇਹ ਬਸ ਸਿੰਪਲ ਤਰੀਕਾ ਹੈ, ਇਹ ਆਪਾਂ ਨਾਰਮਲੀ
ਹਾਂਜੀ। ਇੱਕ ਜਲਦੀ ਵੀ ਤੇ ਮਤਲਬ ਵਧੀਆ ਵੀ ਸਵਾਦ ਵੀ।
ਇਹਨੂੰ ਆਪਾਂ ਢੱਕ ਦਈਏ। ਹੁਣ ਆਪਾਂ ਦੂਸਰਾ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ। ਖਲਾਰਾ ਇੱਕ ਸਾਈਡ ਤੇ ਕਰੀਏ,
ਹਾਂਜੀ।
ਇੱਕ ਵਾਰੀ ਕੱਟ
ਹੁਣ ਆਪਾਂ ਕੀ ਕਰਨ ਜਾ ਰਹੇ ਹਾਂ?
ਸਹੀ ਨਾ। ਹੁਣ ਅਸੀਂ ਅਰਬੀ ਨੂੰ ਇਹ ਵਾਲੀ ਤੇਲ ਪੂਰਾ ਗਰਮ ਕਰ ਲਿਆ।
ਹਾਂਜੀ।
ਇਹਦੇ ਵਿੱਚ ਅਰਬੀ ਜਿਹੜੀ ਪਤਲੇ ਪਤਲੇ ਸਲਾਈਸ ਮੈਂ ਕੀਤੇ ਸੀਗੇ, ਦੂਸਰੀ ਅਰਬੀ ਜਿਹੜੀ ਉਹ ਮੋਟੇ ਸਲਾਈਸ, ਤੇ ਇਹ ਵਾਲੇ ਬਿਲਕੁਲ ਐ ਪਤਲੇ ਪਤਲੇ, ਚੌੜੇ ਤਾਂ ਹੋ ਜਾਣ ਪਰ ਮੋਟਾਈ ਚ ਨਾ ਹੋਣ।
ਹਾਂਜੀ। ਪਰ ਹਾਂਜੀ ਪਤਲੇ ਹੋਣ ਬਿਲਕੁਲ।
ਹਾਂ, ਪਤਲੇ ਕਰਨ ਦਾ ਮਤਲਬ ਕੀ ਆ ਵੀ ਇਹ ਛੇਤੀ ਫਰਾਈ ਹੋ ਜਾਣਾ ਆਸਾਨੀ ਨਾਲ, ਵਿੱਚੋਂ ਕੱਚੀ ਨਾ ਰਵੇ ਅਰਬੀ।
ਹਾਂਜੀ।
ਤੇ ਇਹਨੂੰ ਆਪਾਂ ਵਿੱਚ ਫਰਾਈ ਕਰ ਲਾਂਗੇ ਤੇਲ ਦੇ। ਇਹ ਫਰਾਈ ਵਾਲੀ ਅਰਬੀ ਤੇ ਉਹ ਵਾਲੀ ਬਣ ਜਾਣੀ ਹੈ ਦੂਸਰੀ, ਜਿਵੇਂ ਆਪਾਂ ਆਮ ਸਬਜ਼ੀ ਬਣਾਉਣੇ ਆ।
ਠੀਕ ਆ। ਹਾਂਜੀ ਨੋਰਮਲ ਹਾਂਜੀ।
ਤੇ ਜਦੋਂ ਇਹਨੂੰ ਪੂਰੀ ਫਰਾਈ ਹੋ ਜੂਗੀ, ਤੇ ਫਿਰ ਇਹਨੂੰ ਬਾਹਰ ਕੱਢ ਕੇ ਫਿਰ ਇਹਦੇ 'ਚ ਨਮਕ, ਮਿਰਚ, ਜੋ ਵੀ ਮਸਾਲਾ ਪਾਵਾਂਗੇ।
ਹਾਂਜੀ।
ਇੰਨੀ ਟੇਸਟੀ ਬਣਦੀ ਆ ਨਾ। ਥੋੜੀਆਂ ਜਿਹੀਆਂ ਲਾਲ ਮਿਰਚਾਂ ਤੇਜ਼ ਪਾ ਲਈਏ ਨਾ, ਕਰਾਰੀ ਕਰਾਰੀ ਬਹੁਤ ਵਧੀਆ।
ਹਾਂ। ਲਾਲ ਮਿਰਚਾਂ ਤਾਂ ਮੈਨੂੰ ਵੈਸੇ ਬੜੀਆਂ ਪਸੰਦ ਨੇ। ਬਾਅਦ ਚ ਭਾਵੇਂ ਲੂਸੀ ਜਾ
ਹਾਂ, ਤੇ ਬਹੁਤ ਟੇਸਟੀ ਬਣਦੀ ਹੈ। ਜਦੋਂ ਇਹ ਬਣ ਗਈ ਫਿਰ ਫਾਈਨਲ ਲੁੱਕ ਆਪਾਂ ਦਿਖਾਵਾਂਗੇ ਆਪਣੇ ਫੈਮਿਲੀ ਨੂੰ।
ਹਾਂਜੀ।
ਤੇ ਇੱਥੇ ਆਪਾਂ ਕਾਫੀ ਟਾਈਮ ਫਰਾਈ ਕਰ ਲਈ ਆ, ਆਪਾਂ ਚੈੱਕ ਕਰ ਲੈਣੀ ਆ ਜਦੋਂ ਹੁਣ ਮੈਂ ਚੈੱਕ ਕਰ ਲਈ ਆ, ਵਧੀਆ ਫਰਾਈ ਹੋ ਗਈ ਆ। ਇਹਨੂੰ ਆਪਾਂ ਬਿਲਕੁਲ ਤੇਲ ਕੱਢ ਦੇਣਾ ਇਹਦੇ ਚੋਂ, ਇਸ ਤਰ੍ਹਾਂ ਨਿਚੋੜ ਕੇ ਤੇ ਆਪਾਂ ਥਾਲੀ 'ਚ ਕੱਢ ਲਾਂਗੇ। ਤੇਲ ਜਿੰਨਾ ਹੋ ਸਕੇ ਨਿਚੋੜ ਲੈਣਾ। ਜਦੋਂ ਤੇਲ ਨਿਚੜ ਗਿਆ ਫਿਰ ਹੌਲੀ ਹੌਲੀ ਆਪਾਂ ਸਾਰੇ ਸਬਜ਼ੀ ਨੂੰ ਇੱਧਰ ਟ੍ਰਾਂਸਫਰ ਕਰ ਲਾਂਗੇ ਥਾਲੀ 'ਚ। ਆ ਗਿਆ ਵੇ।
ਮੋਬਾਈਲ ਵੀ ਤੁਹਾਡਾ ਫਰਾਈ ਕਰ ਦੇਵੇ ਇਹ ਗਿਆ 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 ਗਿਆ।
ਨਾ ਭਰਾਵਾ, ਪਰਾਂ ਜਾ।
ਲੈ।
ਇਸ ਤਰ੍ਹਾਂ ਕਰਦੇ, ਇਸ ਤਰ੍ਹਾਂ ਜ਼ਿਆਦਾ ਹੂੰ।
ਧੁੰਦ ਜੰਮ ਗਈ। ਹੁਣ ਠੀਕ ਹੈ।
ਇਸ ਤਰ੍ਹਾਂ ਹੌਲੀ ਹੌਲੀ ਆਪਾਂ ਸਾਰੀ ਸਬਜ਼ੀ ਕੱਢ ਲਾਂਗੇ ਤੇ ਜਦੋਂ ਬਾਹਰ ਨਿਕਲ ਗਈ ਤੇ ਫਿਰ ਤੁਹਾਨੂੰ ਦਿਖਾਉਣੇ ਉਸ ਤੋਂ ਬਾਅਦ ਦਾ ਕੀ ਕੰਮ ਹੋਣਾ, ਠੀਕ ਹੈ ਜੀ।
ਨਹੀਂ ਸਬਜ਼ੀ ਤਾਂ ਆ ਏ ਬਣੀ ਤੇ ਇਹ ਕੀ ਹੈ?
ਇਹ ਵੀ ਸਬਜ਼ੀ ਹੈ ਪੁੱਤਰ ਜੀ, ਪਰ
ਮੈਂ ਕਿਹੜੀ ਖਾਊਂਗਾ?
ਤੂੰ ਕੋਈ ਵੀ ਨਾ ਖਾਈ।
ਕਿਉਂ? ਮੈਂ ਦੋਵੇਂ ਖਾਊਂਗਾ।
ਹੂੰ ਇਹਦਾ ਸਮਝ ਲੈ ਲੇਸ ਹੀ ਬਣ ਗਈ,
ਹੂੰ। ਇਹਦੇ ਲੇਸ ਬਣ ਸਕਦੇ?
ਲੂਣ ਮਿਰਚ ਲਾ ਕੇ ਲੇਸ ਹੀ ਬਣ ਜਾਣੀ।
ਅੱਛੀ ਬਾਤ ਹੈ।
ਇਹ ਮੈਂ ਸਬਜ਼ੀ ਖਾਧੀ ਸੀ ਚਾਚੇ ਘਰੇ, ਆਪਣੇ ਚਾਚੇ ਸੁੱਖੇ ਘਰੇ।
ਅੱਛਾ।
ਉਹਨਾਂ ਨੇ ਐਵੇਂ ਉਹ ਐਵੇਂ ਬਣਾਉਂਦੇ, ਮੈਂ ਪਹਿਲੀ ਵਾਰੀ ਉੱਥੇ ਹੀ ਖਾਧੀ ਸੀ। ਇੱਕ ਵਾਰੀ ਮੈਂ ਜੱਲੇ ਵਾਲੇ ਟਰਾਈ ਕੀਤੀ ਸੀ, ਬਣਾਈ ਸੀ।
ਹੂੰ। ਇਹ ਤਾਂ ਤੇਲ ਹੀ ਬੰਦੇ 'ਚ ਇੰਨਾ ਚੱਲ ਜਾਣਾ ਵੀ ਇਹਦਾ ਅੱਧਾ ਦਾ ਇਹਨੇ ਲੈ
ਨਹੀਂ, ਕਾਫੀ ਨੁੱਚੜ ਜਾਣਾ ਤੇ ਆ ਇੰਨਾ ਕੀ ਪਾਇਆ ਸੀ, ਓਨਾ ਹੀ ਰਹਿ ਗਿਆ ਤੇਲ, ਕੋਈ ਵਿੱਚ ਜ਼ਿਆਦਾ ਨਹੀਂ ਵਿੱਚ ਗਿਆ।
ਆਹਾਂ।
ਤੇ ਬਸ ਆਪਾਂ ਆਪਾਂ ਕਿਹੜਾ ਇੰਨੀ ਖਾਣੀ ਆ, ਆਪਾਂ ਨੂੰ ਵੰਡੀ ਕਿੰਨੀ ਕੁ ਆਉਣੀ ਆ।
ਹੂੰ।
ਥੋੜੀ ਜਿਹੀ ਆਪਾਂ ਬਸ ਜਸਟ ਟੇਸਟ ਵਜੋਂ ਹੀ ਆਪਾਂ ਟਰਾਈ ਕੀਤੀ ਕਰਨੀ ਆ।
ਹੂੰ ਅੱਛੀ ਬਾਤ ਹੈ।
ਵੀ ਨਾਲੇ
ਥੋੜੀ ਥੋੜੀ ਬਿਮਾਰੀ ਸਾਰਿਆਂ ਨੂੰ ਵੰਡੀ ਜਾਏਗੀ।
ਹਾਂ, ਵੰਡ ਕੇ ਫੈਮਿਲੀ ਦੇ ਵਿੱਚ ਇਹੀ ਤਾਂ ਹੁੰਦਾ ਪਿਆਰ, ਜਿੱਥੇ ਹੋਵੇ ਫਿਰ।
ਹਾਂ, ਪਰ ਮੈਂ ਬਿਮਾਰੀ ਵੱਧ ਖਾ ਲੈਣਾ ਹੁੰਦਾ ਹਰ ਵੇਲੇ।
ਹੁਣ ਇਹਨੂੰ ਠੰਡੀ ਹੋਣ ਦਿੰਨੇ ਥੋੜੀ ਜੀ, ਜ਼ਿਆਦਾ ਨਹੀਂ, ਥੋੜੀ ਜਿਹੀ ਠੰਡੀ ਹੋ ਲੈਂਦੇ ਵੀ ਹੱਥ ਕੋ ਲੱਗਣ ਜੋਗਾ ਹੋ ਜੇ। ਫਿਰ ਆਪਾਂ ਇਹਦੇ ਚ ਪਾਉਣੇ ਆ ਲੂਣ ਮਿਰਚ।
ਲੱਗ ਗਿਆ ਲੱਗ ਗਿਆ ਲੱਗ ਗਿਆ।
ਲੱਗ ਗਿਆ ਹੱਥ ਗਰਮ ਵਰਤ ਤਾਂ ਲੱਗ ਹੀ ਜਾਂਦਾ ਹੁੰਦਾ। ਚਲੋ ਫਿਰ ਆਪਾਂ ਪਰ ਨਮਕ ਜੇ ਫਿਰ ਵਿੱਚ ਮੈਲਟ ਹੋ ਜੂਗੇ ਨਾ, ਆਪਾਂ ਥੋੜੀ ਖੁਸ਼ਕ ਖੁਸ਼ਕ ਰੱਖਣੀ ਇਹਨੂੰ, ਐ ਜਿਵੇਂ ਭੁਰਭੁਰੀ ਭੁਰਭੁਰੀ ਹੁੰਦੀ ਨਾ, ਉਵੇਂ ਰੱਖਣਾ ਆਪਾਂ ਇਹਨੂੰ।
ਮੈਂ ਤਾਂ ਇਸ ਤਰ੍ਹਾਂ ਹੀ ਖਾਏ ਨੀ। ਇਹ ਤਾਂ ਇਸ ਤਰ੍ਹਾਂ ਹੀ ਟੇਸਟੀ ਆ।
ਬਸ ਇਹਨੂੰ ਮਾੜੀ ਟੇਸਟੀ ਹੈ ਨਾ।
ਹੂੰ। ਇਹਨੇ ਲੂਣ ਮਿਰਚ ਦੀ ਲੋੜ ਹੀ ਨਹੀਂ
ਹੁਣ ਫਿਰ ਕੀ ਬਣਾਵਾਂਗੇ ਜਦੋਂ ਲੂਣ ਤੇ ਇੱਥੇ ਆਪਾਂ ਟੇਸਟ ਦੇ ਮੁਤਾਬਕ ਥੋੜਾ ਜਿਹਾ ਲੂਣ, ਆਈ ਥਿੰਕ ਛੋਟਾ ਜਿਹਾ ਸਪੂਨ ਚਮ ਆਪਾਂ ਮਿਰ ਲੂਣ ਦਾ ਪਾਵਾਂਗੇ ਤੇ ਰੈੱਡ ਚਿੱਲੀ ਪਾਵਾਂਗੇ ਇਹਦੇ ਚ ਇੱਕ ਤੋਂ ਘੱਟ ਚਮਚ, ਤੇ ਹਲਦੀ ਬਿਲਕੁਲ ਮਿਨੀਮਮ ਜੀ, ਕਿਉਂਕਿ ਫਿਰ ਕੱਚਾ ਜਿਹਾ ਟੇਸਟ ਨਾ ਆਵੇ ਹਲਦੀ ਦਾ। ਸਿਰਫ ਇਹਨੂੰ ਯੈਲੋ ਸਟੋਨ ਦੇਣ ਵਾਸਤੇ ਥੋੜੀ ਜਿਹੀ ਬਿਲਕੁਲ ਨਾ ਮਾਤਰ ਹਲਦੀ ਪਾਤੀ ਆ। ਤੇ ਹੁਣ ਇਹਨੂੰ ਆਪਾਂ ਮਿਕਸ ਕਰ ਲਾਂਗੇ। ਮੇਰੇ ਹੱਥ 'ਚ ਮੋਬਾਈਲ ਵੀ ਆ ਤੇ ਇੱਕ ਹੱਥ ਨਾਲ ਮਿਕਸ ਨਹੀਂ ਹੋ ਪਾ ਰਹੀ। ਚੰਗੀ ਤਰ੍ਹਾਂ ਮੈਂ ਮਿਕਸ ਕਰਕੇ ਫਿਰ ਤੁਹਾਨੂੰ ਮਿਲਦੀ ਆ, ਠੀਕ ਹੈ ਜੀ? ਫਿਰ ਦਿਖਾਉਣੀ ਤੁਹਾਨੂੰ ਲੁੱਕ ਫਾਈਨਲ। ਤੇ ਇਹ ਦੇਖੋ ਤੁਸੀਂ ਫਾਈਨਲ ਲੁੱਕ। ਇਹਦੇ ਵਿੱਚ ਰੈੱਡ ਚਿੱਲੀ ਤੁਹਾਨੂੰ ਜਿਵੇਂ ਥੋੜੀ ਜਿਹੀ ਲੱਗ ਰਹੀ ਹੋਊਗੀ ਜ਼ਿਆਦਾ ਹੈ, ਪਰ ਇੰਨੀ ਕੁ ਚਾਹੀਦੀ ਵੀ ਆ, ਕਿਉਂਕਿ ਥੋੜੀ ਜਿਹੀ ਕਰਾਰੀ ਇਹ ਸਵਾਦ ਲੱਗਦੀ ਆ। ਇਸ ਤਰ੍ਹਾਂ ਵੀ ਖਾ ਸਕਦੇ ਹੋ ਤੁਸੀਂ ਤੇ ਰੋਟੀ ਨਾਲ ਵੀ ਖਾ ਸਕਦੇ ਹੋ। ਬਹੁਤ ਵਧੀਆ ਟੇਸਟੀ ਬਣਦੀ ਆ, ਲਾਜਵਾਬ ਬਣਦੀ ਆ। ਤੁਸੀਂ ਵੀ ਟਰਾਈ ਕਰਨਾ, ਤੁਹਾਨੂੰ ਕਿਵੇਂ ਦੀ ਲੱਗਦੀ ਆ। ਜੇ ਤੁਸੀਂ ਬਣਾਉਂਦੇ ਹੋ ਤਾਂ ਤਾਂ ਵੀ ਮੇਰੇ ਨਾਲ ਸ਼ੇਅਰ ਕਰਨਾ। ਮੋਟੇ, ਖਾ ਲਈ ਰੋਟੀ?
ਹਾਂ।
ਕਿਵੇਂ ਦੀ ਲੱਗੀ ਸਬਜ਼ੀ?
ਬਹੁਤ ਅੱਛੀ ਹੈ।
ਦੋਨਾਂ ਸਬਜ਼ੀਆਂ ਚੋਂ ਕਿਹੜੀ ਜ਼ਿਆਦਾ ਵਧੀਆ?
ਦੋਨਾਂ ਸਬਜ਼ੀਆਂ ਚ ਉਹ ਤਾਂ ਅੱਗੇ ਵੀ ਖਾਈ ਦੀ
ਉਹ ਜ਼ਿਆਦੀ ਹੋ ਗਈ ਆ ਕੀ ਉਹਨੂੰ ਕਹਿੰਦੇ ਆ
ਹੈਂ।
ਹੂੰ
ਰੋਸਟ ਜ਼ਿਆਦੀ ਹੋ ਗਈ।
ਇਹ ਜ਼ਿਆਦਾ ਹੀ ਰੋਸਟ ਕਰੀਦੀ ਆ।
ਹੈਂ?
ਹੂੰ
ਨਹੀਂ ਮੈਨੂੰ ਤਾਂ ਵਧੀਆ ਲੱਗੀ।
ਓਵਰ ਰੋਸਟ ਕਰ ਜੇ ਪੋਲੀ ਨਹੀਂ ਨਾ ਰਹਿਣ ਦੇਣੀ, ਇਹਨੂੰ ਕਰੰਚੀ ਬਣਾਉਣਾ ਹੈ।
ਇਹ ਸਵਾਦ ਸੀ ਵੈਸੇ। ਤੇ ਜਿਵੇਂ ਹੁੰਦੇ ਨੀ ਉਹ
ਹੂੰ ਮੈਨੂੰ ਤਾਂ ਵਧੀਆ ਲੱਗੀ ਉਹ ਵਧੀਆ ਜ਼ਿਆਦਾ।
ਉਹ ਵਧੀਆ ਲੱਗੀ।
ਫਰਾਈਜ਼ ਉਵੇਂ।
ਹੂੰ, ਪਰ ਉਹ ਕੱਲੀ ਖਾਣ ਚ ਜ਼ਿਆਦਾ ਨਜ਼ਾਰਾ ਆਇਆ।
ਹੂੰ ਕੱਲੀ ਖਾਣ ਚ ਵੈਸੇ ਰੋਟੀ ਨਾਲ ਵੀ ਵਧੀਆ ਲੱਗਦੀ। ਰੋਟੀ ਨਾਲ ਤਾਂ ਵਧੀਆ ਲੱਗਦੀ ਜੇ ਹੋਰ ਜ਼ਿਆਦਾ ਮਿਰਚਾਂ ਤੇਜ਼ ਪਈਆਂ ਹੋਣ।
ਕੱਲੀ ਫਿਰ ਕੱਲੀ ਫਰਾਈਜ਼ ਵਰਗੀ ਲੱਗਦੀ ਨਾ ਤਾਂ ਵਧੀਆ ਲੱਗਦੀ।
ਹੂੰ ਚਲੋ ਵੀ ਇਹਨਾਂ ਨੇ ਤਾਂ ਖਾ ਲਈ ਰੋਟੀ, ਹੁਣ ਮੇਰੀ ਵਾਰੀ ਆ। ਮੈਂ ਖਾਣੀ ਆ ਤੇ ਵੇਖਦੀ ਆ ਕਿਵੇਂ ਦਾ ਟੇਸਟ ਬਣਿਆ।